ਹੁਣ ਉਹ ਵੀ ਚਾਅ ਨਹੀਂ ਚੀਜ਼ਾਂ ਦਾ।
ਹੁਣ ਹੈ ਨਹੀਂ ਚਾਅ ਭਾਜੀ?
ਟਾਈਮ ਸੀ ਕੋਈ।
ਅੱਛਾ।
ਕੱਪੜੇ ਲੈਣੇ, ਵੀਡੀਓ ਕਾਲ ਕਰਦਾ ਤੈਨੂੰ। ਕੀ
ਓਏ ਹੋਏ। ਉਹ ਵੀ ਆ ਗਏ ਆ ਟ੍ਰੈਂਡ, ਗਿੰਦੇ ਨੇ ਲੈਣੇ ਕੱਪੜੇ।
ਨਾ ਬਸ ਹੋ ਚੱਲਾ, ਥੋੜਾ ਟਾਈਮ ਲੱਗਣਾ ਹੋਰ ਤਾਂ।
ਤੇ ਅੱਜ ਤੁਸੀਂ ਲੈ ਆਏ ਆ ਤੇ ਮੇਰੀ ਬੇਇੱਜ਼ਤੀ ਕਰੀ ਜਾਂਦੇ। ਸੋਹਣਾ ਲੱਗਦਾ ਉਦਾਂ।
ਗਿੰਦੇ ਲੈ ਲਾ ਓਏ।
ਇਹ ਦੇਖੋ, ਰੰਗ ਪਿਆਰਾ ਲੱਗਦਾ।
ਗਿੰਦੇ, ਗਾਂਹ ਤੇਰੇ ਮੁੰਡੇ ਦੇ ਵੀ ਹੋ ਜਾਣੇ।
ਜਦੋਂ ਮੈਨੂੰ ਨਹੀਂ ਪਤਾ ਸੀ ਏਦਾਂ ਲੜਾਈਆਂ ਲੜੂਈਆਂ ਵਾਲੇ ਤੇ।
ਭਾਜੀ, ਓਕੇ ਆ।
ਕਿਹੜੀ ਸੀ? ਰੈੱਡ ਟੇਪ ਦੀ ਲਈ ਨਾ?
Jagroop ਭਾਈ ਦਾ ਗੱਲ ਕਰਦੇ ਤਾਂ ਨਾਲ ਹੀ ਫੇਸ ਹੋਰ ਤਰ੍ਹਾਂ ਹੋ ਜਾਂਦਾ ਵਾ, ਪਤਾ ਨਹੀਂ ਕੀ ਚੱਕਰ ਆ।
सकती है साला, इसके आगे झुक नहीं सकती। पुष्पा राज हूँ, पुष्पा राज, पुष्पा।
ਸਤਿ ਸ਼੍ਰੀ ਅਕਾਲ ਮੇਰੇ ਭੈਣਾਂ ਤੇ ਭਰਾਵਾਂ ਨੂੰ। ਅੱਜ ਆਪਣਾ ਅਗਲਾ ਵਲੌਗ ਆ। ਪਹਿਲੇ ਦੋ ਵਲੌਗਾਂ ਨਾਲ ਤੁਸੀਂ ਬਹੁਤ ਪਿਆਰ ਦਿੱਤਾ, ਉਮੀਦ ਨਹੀਂ ਸੀ ਵੀ ਜਿੰਨਾ ਪਿਆਰ ਦਿੱਤਾ ਤੁਸੀਂ। ਹੁਣ ਇਹ ਉਮੀਦ ਕਰਦੇ ਹਾਂ ਵੀ ਆਹ ਵਲੌਗ ਨੂੰ ਤੁਸੀਂ ਓਨਾ ਹੀ ਪਿਆਰ ਕਰੋਗੇ। ਅੱਜ ਆਏ ਸੀਗੇ ਆਪਾਂ ਇੱਥੇ ਖਾਣ ਪੀਣ ਤੇ ਖਾ ਪੀ ਕੇ ਦੋ ਚਾਰ ਕੰਮ ਆ ਬਾਜ਼ਾਰ 'ਚ, ਫੇਰ ਤੁਹਾਨੂੰ ਮਿਲਦੇ ਹਾਂ ਬਾਜ਼ਾਰ 'ਚ। ਉਹ ਵੀ ਆ ਗਏ ਆ ਟ੍ਰੈਂਡ, ਗਿੰਦੇ ਨੇ ਲੈਣੇ ਕੱਪੜੇ। ਦੇਖਦੇ ਆ ਹੁਣ ਕਿਹੜੇ ਕੱਪੜੇ ਲੈਂਦਾ ਇਹ। ਆਲ ਭਾਈ ਹੁਣੀ ਆ।
ਲਾ ਦੇ ਭਾਈ ਟੋਪੀ।
ਕੱਪੜੇ ਭਾਈ ਲੈਣੇ ਆ ਕੱਪੜੇ।
ਇਹਨੂੰ ਖੁੱਲ੍ਹੇ ਜਿਹੇ ਕੱਪੜੇ ਲੈ ਕੇ ਦੇ।
ਹਾਂਜੀ ਮੇਰੇ ਵੀਰੋ।
ਖੁੱਲ੍ਹੇ ਜਿਹੇ ਫਿਰ ਅਗਲੇ ਸਿਆਲਾਂ 'ਚ ਵੀ ਕੰਮ ਆ ਜਾਂਦੇ ਆ।
ਇਹ ਗਾਂਹ ਦੀ ਸੋਚ ਸੋਚਦਾ, ਫਿਊਚਰ ਬ੍ਰਾਈਟ ਕਰਦਾ ਕਹਿੰਦਾ।
ਠੰਡ ਤਾਂ ਹੈਗੀ ਆ। ਠੰਡ ਦਾ।
ਹਾਂ ਵੀ ਗਿੰਦਿਆ, ਉਹ ਕਿਹੜੇ ਮੈਨੂੰ ਦੇਖਣੇ ਕੱਪੜੇ ਹੁਣ?
ਵਾਲੇ ਆ, ਮੁੰਡਿਆਂ ਵਾਲੇ ਤਾਂ ਹੈ ਹੀ ਨਹੀਂ ਲੱਗਦੇ।
ਆਹ ਟਰਾਈ ਕਰ ਗਿੰਦਿਆ।
ਦੱਸ ਯਾਰ ਬੱਬਾ, ਤੇ ਅੱਜ ਤੁਸੀਂ ਲੈ ਆਏ ਆ ਤੇ ਮੇਰੀ ਬੇਇੱਜ਼ਤੀ ਕਰੀ ਜਾਂਦੇ।
ਸੋਹਣਾ ਲੱਗਦਾ ਉਦਾਂ।
ਗਿੰਦੇ ਲੈ ਲਾ ਓਏ, ਬਹੁਤ ਸੋਹਣੀ ਲੱਗਦੀ।
ਗਾਂਹ ਵੀ ਕੰਮ ਆ ਜਾਣੇ ਆ।
ਯਾਰ ਪਰ ਗੱਲ ਸਿਆਲਾਂ ਵਾਲੀ ਆ, ਹੈਨਾ? ਹੋਰ ਕੋਈ ਦੇਖ। ਪੰਜਾਬੀ ਘੱਗਰਾ, ਇਹ ਦੇਖੋ, ਰੰਗ ਪਿਆਰਾ ਲੱਗਦਾ।
ਗਿੰਦੇ, ਗਾਂਹ ਤੇਰੇ ਮੁੰਡੇ ਦੇ ਵੀ ਹੋ ਜਾਣੇ।
ਬੱਬਾ, ਮੈਨੂੰ ਤੁਸੀਂ ਕਮੈਂਟਾਂ 'ਚ ਗਾਲਾਂ ਬਹੁਤ ਪਾਉਣੀਆਂ ਵਾ। ਤੇ ਹੁਣ ਤੁਸੀਂ ਮੈਨੂੰ ਬਣਾ ਹੀ ਦਿੱਤਾ ਵਾ, ਤੇ ਹੁਣ ਇੱਕ ਆਈਟਮ ਆ ਵੀ ਦੇਖ ਲਵਾਂ, ਆ ਵੀ ਆਈਟਮ ਪਸੰਦ ਕਰ ਲਵਾਂ ਫੇਰ ਇੱਕ।
ਕਰ ਲਾ, ਕਰ ਲਾ।
ਆਹ ਕੀ ਹੁੰਦੀ ਹੈ ਨੋ?
ਨਹੀਂ, ਨੇਲ ਪੇਂਟ।
Nail paint.
ਹਾਂ, ਦੇਣ ਆ ਗਏ ਹੁਣ ਨਾ।
ਆਜੋ, ਉੱਪਰ ਚੱਲਦੇ ਆ, ਉੱਪਰ ਆਜੋ।
ਤੇਰੇ ਕੱਪੜੇ ਥੱਲੇ ਆ ਸਾਡੇ।
ਆ ਯਾਰ, ਆਜੋ ਉੱਪਰ।
ਅਸੀਂ ਥੋੜੀ ਲੈਣੇ ਆ, ਤੇ ਭਾਪੇ ਦੇ ਕੱਛਾ ਟੰਗਿਆ।
ਦੂਰ ਹੀ ਰਹਿ ਗਏ। ਉਧਰ ਉਧਰ ਦਿਖਾਣਾ ਸਾਰਿਆਂ ਨੂੰ।
ਦੇਖੋ ਭਾਜੀ, ਓਕੇ ਆ।
ਕਰੂਗਾ ਗਿੰਦਾ ਕੁਛ ਅੱਜ।
ਇਹ ਤਾਂ ਸਿਰ ਤੇ ਵੀ ਸੋਹਣਾ ਲੱਗਣਾ।
ਗਿੰਦੇ ਨੂੰ ਘੱਗਰੀਆਂ ਹੀ ਪਸੰਦ ਆਈ ਜਾਂਦੀਆਂ।
ਆਜੋ, ਆਜੋ, ਉੱਪਰ ਚੱਲਦੇ ਆ ਭਾਜੀ, ਆਜੋ, ਆਜੋ।
ਗਿੰਦਿਆ, ਭੱਜਦਾ ਕਾਹਤੋਂ ਆਇਆ ਹੁਣ?
ਹੈਲੋ, ਕਿੱਥੇ ਆ?
ਗਿੰਦਾ ਲੈਣ ਆਇਆ ਅੱਜ ਕੱਪੜੇ ਐਪਲ।
ਓਏ ਕਿੰਨੇ ਲਈ ਸੀ ਤੂੰ ਆਹ ਵਾਲੀ? ਆਹ ਕਿੰਨੇ ਲਈ ਸੀ?
2400 ਦੀ।
2400 ਦੀ ਲਈ ਪਤਲੀ। ਆਹ ਦੇਖ, ਆਹ ਵੀ ਇਦਾਂ ਦੀ ਆ। ਕਿਹੜੀ ਸੀ? ਰੈਡ ਟੇਪ ਦੀ ਲਈ ਨਾ?
ਹੂੰ।
3X large ਹੈ। ਉਸਤਾਦ ਬੰਦ ਕਰੀ।
ਕਰੋ ਜੀ ਕਲੈਕਸ਼ਨ ਚੈੱਕ। ਗਿੰਦਿਆ ਕਰੇਗਾ ਅੱਜ ਕੁਛ ਲੱਗਦਾ।
ਭਾਈ ਅੱਜ ਲੈ ਕੇ ਹੀ ਆਣੇ ਆ।
ਟ੍ਰੈਂਡਸ ਬਣਿਆ ਕਹਿੰਦੇ, ਟ੍ਰੈਂਡਸ।
ਹਾਂਜੀ।
ਇੱਧਰ ਚੈੱਕ ਕਰੋ ਭਾਈ ਆਣ ਕੇ ਮੜਿਆ।
ਆ ਮਾੜੇ ਡੀਲਰ ਦੇਖ ਲਓ, ਐਪਲ ਨੂੰ ਨਹੀਂ ਮਾੜੇ ਡੀਲਰ।
ਲੈ ਲਾ ਕਿਹੜੀ ਲੈਣੀ ਹੁਣ।
ਹਾਂ,
ਗਿੰਦਾ ਨਖਰੇ ਕਰੀ ਜਾਂਦਾ, ਲੈਣਾ ਕੁਛ ਨਹੀਂ ਇਹਨੇ।
ਨਖਰੇ ਕਰਨੇ ਆ ਨਾ ਹੁਣ।
ਦੇਖੀ ਏਦੀ ਮੁੜ ਜਾਣਾ ਵਾਪਸ, ਏਦੀ ਮੁੜ ਜਾਣਾ ਗਿੰਦੇ ਨੇ ਦੇਖੀ।
ਅਸੀਂ ਭਰਾਵਾ ਵਿਹਲੇ ਖੜੇ ਆ ਨਾਲ, ਅਸੀਂ ਕੱਪੜੇ ਲੈਣੇ ਆ, ਘਰੇ ਚੱਲ ਜਾਣਾ ਅਸੀਂ।
ਨਹੀਂ ਨਹੀਂ, ਮੁੜਨਾ ਨਹੀਂ, ਹੁਣ ਤਾਂ ਲੈ ਕੇ ਹੀ
ਗਿੰਦੇ ਆਹ ਦੇਖੋ, ਇਹ ਬਾਈ 1 ਗੈਟ 1 ਆ, ਜੇ ਪਸੰਦ ਹੁੰਦੀ ਇਹਨਾਂ 'ਚ ਕੋਈ।
ਨਹੀਂ। ਦੇਖ ਮਾੜਾ ਜਿਹਾ ਕਿੰਨਾ
ਗਿੰਦੇ ਤੂੰ ਸੇਲਾਂ ਸੁਲਾਂ ਵਾਲੇ ਵੜ, ਤੇਰਾ ਇੱਧਰ ਨਹੀਂ ਸੂਤ ਆਉਣਾ ਕੰਮ।
ਉਹ ਨਹੀਂ ਨਹੀਂ, ਦੇਖੀ ਤੂੰ,
ਸੇਲਾਂ ਸੁਲਾਂ ਦੇਖ ਤੂੰ।
ਲੈ ਕੇ ਤਾਂ ਜਾਣੀ ਆ ਮੈਂ।
ਭਾਵੇਂ ਇੱਕ ਸ਼ਰਟ ਲਵੇ।
ਆਹ ਦੇਖੋ, ਆ ਬਾਈ 1 ਗੈਟ 1 ਵਾਲੀ ਦੇਖ।
ਉਹ ਨਹੀਂ ਨਹੀਂ, ਲੈ ਕੇ ਤਾਂ ਜਾਣੀ ਆ ਹੁਣ, ਤੁਸੀਂ ਦੇਖਦੇ ਰਹੋ, ਬਸ ਦੇਖਦੇ ਰਹੋ।
ਸੜੋ ਨਾ, ਕਲਰ ਚੈੱਕ ਕਰੋ ਬਈ ਨਾਲੇ।
ਯਾਰ ਇਦਾਂ ਦੇ ਮੈਨੂੰ ਪਸੰਦ ਨਹੀਂ ਆਉਂਦੇ ਯਾਰ ਕਲਰ।
ਕਿਉਂ?
ਇਦਾਂ ਦਾ ਯਾਰ ਹਨਾ, ਇਹ ਨਹੀਂ ਪਸੰਦ ਆਉਂਦੇ ਯਾਰ।
ਆ ਨਹੀਂ, ਰਹਿਣ ਦੇ ਐਵੇਂ ਹੀ ਆ।
ਆ ਚਿੱਟਾ ਵੀ ਸੋਹਣਾ ਵਾ। ਨਾ ਬਸ ਹੋ ਚੱਲਾ, ਥੋੜਾ ਟਾਈਮ ਲੱਗਣਾ ਹੁਣ ਤਾਂ।
ਇੰਦੇ ਸ਼ਾਟ ਨਾ ਮਾਰੋ।
ਬਸ ਹੋ ਗਿਆ, ਚੱਲ ਜਾਣਾ ਵਾ।
ਬਸ ਭਾਜੀ ਇਹਨੇ ਸ਼ਰਟ ਥੱਲੇ ਲਕੋ ਲਈ ਆ।
ਕੁਛ ਨਹੀਂ ਦੇਖਿਆ, ਕੁਛ ਨਹੀਂ ਦੇਖਿਆ।
ਇਹ ਭਾਜੀ ਚੋਰ ਆ ਸਿਰੇ ਦਾ, ਇਹ ਕੈਮਰੇ ਕੁਮਰੇ ਦੇ ਮੂਹਰੇ ਕੁਛ ਨਹੀਂ ਕਰਦੇ ਹੈਗੇ ਭਾਜੀ। ਸੱਚੀ ਯਾਰ ਭਾਜੀ ਚੋਰ ਆ ਇਹ ਬੰਦਾ ਸਾਡਾ, ਤਾਂਹੀਓ ਤਾਂ ਮੈਂ ਤੋਂ ਦੂਰ ਦੂਰ ਰਹਿਣਾ। ਸਹੀ ਗੱਲ ਹੈ, ਪਰ ਚੋਰਾਂ ਵਾਲੀ ਆਦਤ ਭੈੜੀ ਆ ਨਾ।
ਬਿਲਕੁਲ ਬਿਲਕੁਲ, ਇਹ ਵੈਰੀ ਗੁੱਡ।
ਮਗਰ ਬਸ ਗੱਲਾਂ ਕਰੀ ਜਾਂਦੇ ਆ ਇਹ।
ਬਾਥਰੂਮ ਕੀ
ਉਹ ਵੀ ਫੋਨ ਤੇ ਲੱਗਾ ਆ, ਉਹ ਵੀ ਫੋਨ ਤੇ ਲੱਗਾ ਆ।
ਲੱਗਦਾ ਆ ਉਹ ਕਰਦਾ
ਕੀ ਹੋਇਆ?
ਗਿੰਦਾ ਬਾਥਰੂਮ ਵੜਿਆ।
ਚੱਲ ਬਾਥਰੂਮ ਵੀ ਜਾਣ ਨਹੀਂ ਹੁੰਦਾ, ਉਹ ਕਿਹੜੀਆਂ ਗੱਲਾਂ ਹੋਈਆਂ।
ਗਿੰਦਿਆ ਕਰ ਪਸੰਦ ਕੁਛ ਓਏ, ਕਰੋ ਕੁਛ ਪਸੰਦ।
ਬਾਥਰੂਮ ਨਹੀਂ ਦੇਖੀ ਸੀਗੀ ਯਾਰ, ਕਿੱਥੇ ਸੀ ਉਹ? ਮੈਂ ਦੇਖੀ ਸੀ, ਬੜੀ ਸੋਹਣੀ।
ਗਿੰਦੇ ਨੂੰ ਕੱਪੜੇ ਨਹੀਂ ਲੱਭਣ ਦੇ ਕਿਹੜੇ ਪਾਵਾਂ। ਗਿੰਦੇ ਲੈਣੀ ਤੇ ਇੱਕ ਟੀ-ਸ਼ਰਟ ਹੀ ਆ।
ਯਾਰ ਲੈਣੀ ਤਾਂ ਇੱਕ ਟੀ-ਸ਼ਰਟ ਹੀ ਆ, ਪਰ ਪਸੰਦ ਵੀ ਆਵੇ ਹਨਾ। ਆਹ ਦੇਖ ਤਾਂ,
ਕਿਹੜੀ
ਆਹ ਵਾਲੀ
ਕਰੇਗਾ ਕੁਛ ਤੂੰ ਪਤੰਦਰਾ, ਹਟਦਾ ਨਹੀਂ, ਲੈ ਲਾ।
ਲੈ ਲਈਏ।
ਉਹਨਾਂ ਵਾਲੀ
ਓਏ ਉਹਨਾਂ ਦੀ ਬਰਾਊਨ ਜੀ ਸੀ, ਦੂਜਾ ਨਹੀਂ ਜਿਹੜਾ ਆਪਣਾ ਚੋਕਲੇਟੀ ਬਰਾਊਨ ਜਿਹਾ ਉਹ ਸੀਗਾ, ਉਹ ਬਾਹਲੀ ਸੋਹਣੀ ਸੀਗੀ ਮੈਨੂੰ ਲੱਗੀ।
ਚਾਕਲੇਟੀ।
ਉਹ ਦਿਸਣੀ ਨਹੀਂ ਡਈ ਹੁਣ।
ਕਿਤੇ ਹੋਣੀ ਆ।
ਹੋ ਮੋਰੇ ਕਹਿੰਦੇ ਆ, ਚੱਲ ਕੀ ਕਰੀ ਜਾਂਦਾ।
ਹਲੇ ਮੰਗਵਾਉਣਾ ਪਿਆ ਭੈਣ ਕੋਲੋਂ।
ਲਓ ਜੀ, ਗਿੰਦੇ ਹੁਣ ਦੇ ਪੈਸੇ ਨਹੀਂ ਇਕੱਠੇ ਹੁੰਦੇ, ਕੱਪੜੇ ਲੈਣ ਵੜ ਗਏ ਆ।
ਬਾਹਰ
ਆਹ ਮੂੰਹ ਹੀ ਸਵਾਰੀ ਜਾਂਦਾ ਪਰਾਂ।
ਉਹ ਆਇਆ ਵੀ ਕੀ ਕਰਨ ਮੂੰਹ ਸਵਾਰਨ ਆਇਆ।
ਹਾਂ। ਕਹਿੰਦੇ ਆਏ
ਜੋਤ ਭਾਈ ਕਹਿੰਦਾ ਹੁਣ ਮੈਂ ਲੈਣੇ ਆ। ਭਾਜੀ, ਮਾਰੋ ਕੋਈ ਹੱਥ ਪੱਲਾ ਕੱਪੜਿਆਂ ਨੂੰ, ਮਾਰੋ ਕੋਈ ਹੱਥ ਪੱਲਾ।
ਹੈਂ? ਮੇਰੇ ਪਸੰਦ ਹੀ ਨਹੀਂ ਆਇਆ ਕੋਈ, ਤੇਰੇ ਆਈ ਤਾਂ ਦੇਖ ਲੈ।
ਉਹ ਯਾਰ ਕੋਟੀ ਨਹੀਂ ਲੱਭਣ ਡਈ ਇੱਕ ਭਾਈ ਦੀ।
ਮੈਂ ਉਦੋਂ ਫਲਫੀ ਜਿਹੀ ਵੀ ਦੇਖ ਕੇ ਗਿਆ, ਉਦੋਂ ਵੀ ਇਹਨਾਂ ਦੇ ਹੈ ਨਹੀਂ ਸੀ, ਕਹਿੰਦੇ ਪਰਸੋਂ ਨੂੰ ਆ ਜਾਣੇ ਆ। ਆਈਆਂ ਨਹੀਂ ਅਜੇ ਤੱਕ।
ਅੱਛਾ,
ਫਲਫੀ ਹੈ ਹੀ ਕੋਈ ਨਹੀਂ।
ਹੈ ਨਹੀਂ।
ਹਾਫ ਹੀ ਹੋਵੇ ਵੀ
ਦੇਖੋ ਭਾਈ,
ਮੈਂ ਆਪਾਂ ਆਈ ਕਰਨ ਉਦਾਂ ਤੇ ਗੇੜੇ ਜਿਹੇ ਖਾਣ ਲੱਗ ਪਿਆ, ਡੈਰੀ ਰੱਖ ਗੇੜੇ ਖਾ ਖਾ ਕੇ। ਉਹਦੀ ਹੈ ਵਾ ਬਸ ਦੋ ਚਾਰ ਨਿਕਲਣ।
ਨਾਲ ਪ੍ਰਚਾਰ ਵੀ ਕਰੋ ਕੁਛ।
ਪ੍ਰਚਾਰ ਤਾਂ ਕੁਛ ਕਰਦੇ ਆ।
ਬੂਟੀਆਂ ਹੀ ਵਧੀਆ ਵਾ ਫਲਫੀ ਪਾਉਣ ਨੂੰ।
ਨਹੀਂ, ਬੜੀ ਸੋਹਣੀ।
ਲਓ ਜੀ, ਆ ਗਈ ਹੈ ਜਗਰੂਪ ਭਾਈ ਨੂੰ ਪਸੰਦ।
ਲਓ ਜੀ, ਆ ਗਈ ਪਸੰਦ।
ਪਸੰਦ ਨਹੀਂ, ਵਾਈਟ ਕਲਰ ਆ ਯਾਰ। ਮੇਲ ਕਰ ਲਾ ਯਾਰ।
ਹੈਲੋ,
ਇੱਥੋਂ ਪਾ ਕੇ
ਮੈਂ ਤਾਂ ਉਧਰ
ਜੋਤ ਭਾਈ, ਦੋ ਕੋਈ ਸਲਾਹ ਭਾਜੀ ਨੂੰ।
ਹੈ।
ਮੈਂ ਕਿਹਾ ਦੋ ਸਲਾਹ ਕੋਈ ਭਾਜੀ ਨੂੰ।
ਸਲਾਹ ਮੇਰੇ ਆ ਗਈ ਆ।
ਬਸ ਠੀਕ ਆ ਹੁਣ।
ਹੁਣ ਭਾਜੀ ਲੈਣ ਨਾ ਲੈਣ, ਹਨਾ।
ਆਪਾਂ ਲੈ ਲਈ ਆ। ਸੇਵਾ ਲੱਗ ਗਈ ਆ ਭਾਜੀ ਵੱਲੋਂ।
ਸਹੀ ਲੱਗਦੀ, ਦੱਸ ਦੱਸ।
ਓਏ ਹੋਏ, ਕਿਆ ਬਾਤਾਂ ਜਗਰੂਪ ਭਾਜੀ। ਉਹਦਾ ਆਈ ਪੂਰੀ ਫਿੱਟ ਫਿੱਟ ਆ।
ਹਾਂ, ਆਹ ਦੱਸ, ਆਹ ਲੈ ਲਈ ਆਪਾਂ ਜਗਰੂਪ ਭਾਈ ਕੋਲ।
ਲਓ ਜੀ,
ਸਹੀ ਲੱਗਦੀ ਹੈ ਭਾਈ ਹਨਾ?
ਪਾਲਾ ਦੋ ਪਾਲਾ।
ਇਹ ਗੱਲ ਹੈ, ਭਾਜੀ ਦਾ ਦਿਲ ਬਹੁਤ ਆ।
ਹੁਣ ਉਹ ਵੀ ਚਾਅ ਹੈ ਨਹੀਂ ਚੀਜ਼ਾਂ ਦਾ।
ਹੁਣ ਹੈ ਨਹੀਂ ਚਾਅ ਭਾਜੀ?
ਟਾਈਮ ਸੀ ਕੋਈ।
ਅੱਛਾ।
ਕੱਪੜੇ ਲੈਣੇ, ਵੀਡੀਓ ਕਾਲ ਕਰਦਾ ਤੈਨੂੰ ਕੀ ਲਾਉਣਾ।
ਓਏ ਹੋਏ,
ਡੂੰਘੀਆਂ ਗੱਲਾਂ ਸੱਜਣਾ, ਡੂੰਘੀਆਂ।
ਹੁਣ ਜਦੋਂ ਵੀ ਮੈਂ ਕੱਪੜੇ ਲੈਣਾ, ਸੱਚੀ ਚੇਤੇ ਆ ਜਾਂਦਾ ਵੀ ਉਹ ਪਹਿਲਾਂ ਉਹਨੂੰ ਫੋਟੋ ਸੈਂਡ ਕਰਨੀ ਵੀ ਆਹ ਚੀਜ਼ ਸੋਹਣੀ ਆ, ਲੈ ਲਵਾਂ, ਆਹ ਚੀਜ਼ ਸੋਹਣੀ ਆ, ਲੈ ਲਵਾਂ।
ਬਾਬਾ, ਮੈਨੂੰ ਟਰੈਕ ਸੂਟ ਪਸੰਦ ਆ ਗਿਆ, ਪਰ ਪੈਸੇ ਮੇਰੇ ਤੋਂ ਹੈ ਨਹੀਂਗੇ। ਮੈਨੂੰ ਟਰੈਕ ਸੂਟ ਪਸੰਦ ਆ ਗਿਆ, ਪਰ ਪੈਸੇ ਮੇਰੇ ਤੋਂ ਹੈ ਨਹੀਂਗੇ।
ਉਹਦੀ ਸੁਣ।
ਉਹਦੀਆਂ ਛੱਡੋ ਤੁਸੀਂ, ਜਗਰੂਪ ਭਾਈ ਦੀਆਂ ਗੱਲਾਂ ਸੁਣਿਆ ਕਰੋ, ਗੱਲਾਂ ਭਾਈ ਦੀਆਂ ਸੁਣਨ ਵਾਲੀਆਂ।
ਫਲਫੀ ਹੈਗੀ ਬਹੁਤ।
ਹਾਂ,
ਕਿਉਂ ਭਾਜੀ?
ਇੱਧਰ ਜਾ ਕਰ ਜੋਤ।
ਉਹਨਾਂ ਵਾਲੀਆਂ ਸਾਰੀਆਂ ਇਹ ਹੱਡ ਬੀਤੀਆਂ ਆ।
ਮੈਨੂੰ ਸਾਲਾ ਟਰੈਕ ਸੂਟ ਪਸੰਦ ਆ ਗਿਆ ਵਾ।
ਇਹ ਤਾਂ ਹੈ, ਸੱਚੀਆਂ ਵਾ।
ਸੱਜਣਾ, ਡੰਗਾ ਗੱਲਾਂ ਡੂੰਘੀਆਂ ਏ, ਡੰਗਾ ਕਹੀ ਜਾਂਦਾ, ਗੱਲਾਂ ਡੂੰਘੀਆਂ ਏ।
ਜਗਰੂਪ ਭਾਈ ਦਾ ਗੱਲ ਕਰਦੇ ਤਾਂ ਨਾਲੇ ਹੀ ਫੇਸ ਹੋਰ ਤਰ੍ਹਾਂ ਹੋ ਜਾਂਦਾ ਵਾ, ਪਤਾ ਨਹੀਂ ਕੀ ਚੱਕਰ ਆ।
ਕਿਸੇ ਜਗਰੂ ਭਾਈ ਦੇਖੀ ਫਿਰ।
ਓਏ ਹੋਏ ਜਗਰੂਪ ਭਾਜੀ।
ਹਾਂ,
ਆ ਵੀ ਵਧੀਆ ਹੁੰਦਾ ਯਾਰ।
ਆਊਟਫਿਟ ਤਾਂ ਭਾਜੀ ਤੁਸੀਂ ਵੀ ਕੋਈ ਹੱਥ ਪੱਲਾ ਮਾਰੋ।
ਭਾਈ ਹੁਣੀ ਦੇਖ ਦੇਖ ਛੱਡੀ ਜਾਂਦੇ ਆ।
ਅੱਛਾ।
ਯਾਰ ਆ ਹੈ ਨਾ ਜਿੱਦਾਂ ਫਲਫੀ ਜੀ, ਆਹ ਫਲਫੀ ਨਹੀਂ ਹੈ।
ਆਪਾਂ ਲੱਭ ਲਈ ਆ ਉਦਾਂ।
ਮੈਂ ਭਾਜੀ ਇੱਥੇ ਲੱਗ ਗਿਆ ਵਾਂ।
ਤੈਨੂੰ ਉਹ ਵੀ ਲੱਗਣਾ ਪੈਣਾ ਹੋਰ ਸਾਲ ਤੱਕ।
ਮੈਂ ਭਾਈ ਲੱਗੇ ਹੋਏ ਆ।
ਭਾਜੀ, ਪਰ ਇੱਕ ਗੱਲ ਆ, ਕਲੈਕਸ਼ਨ ਬਹੁਤ ਆ ਨਾ ਇਹਨਾਂ ਕੋਲ।
ਪਸੰਦ ਆਵੇ ਫੇਰ ਹੀ ਆ।
ਉਹ ਜਿਆਦੀਆਂ ਚੀਜ਼ਾਂ 'ਚ ਪਸੰਦ ਵੀ ਨਹੀਂ ਕੁਛ ਹੁੰਦਾ।
ਮਾਈਂਡ ਕਨਫਿਊਜ਼ ਹੋ ਜਾਂਦਾ ਵਾ।
ਕੀ ਹੋ ਜਾਂਦਾ?
ਮਾਈਂਡ ਕਨਫਿਊਜ਼ ਹੋ ਜਾਂਦਾ।
ਤੇਰੇ ਮੈਂ ਆਹੋ ਦੇ ਦਿਓ।
ਆਵੇ। ਨਹੀਂ।
ਇਹ ਤਾਂ ਹੁਣ ਨੂੰ ਜੇ ਕਿਤੇ ਟਾਈਮ ਕੋਈ ਹੋਰ ਹੁੰਦਾ, jagroop ਭਾਜੀ ਨੇ ਇਦਾਂ ਦਿਆਂ ਲਈ ਲੈ ਕੇ ਜਾਣੀਆਂ ਹੈਗੀਆਂ।
ਉਹਨਾਂ ਟਾਈਮ ਉੱਥੋਂ ਜਾਣਾ ਨਹੀਂ ਜਿੰਨੇ ਟਾਈਮ ਛਾਤੀ ਲੱਤਾਂ ਨਹੀਂ ਪੈਂਦੀਆਂ।
ਕਿਉਂ jagroop ਭਾਜੀ?
ਓਏ ਆ ਜਾ, ਆ ਜਾ, ਆ ਜਾ ਚੱਲੀਏ।
ਉਹਨਾਂ ਟਾਈਮ ਨਹੀਂ ਮੈਂ ਜਾਣਾ ਜਿੰਨੇ ਟਾਈਮ ਮੇਰੀ ਛਾਤੀ ਲੱਤਾਂ ਨਹੀਂ ਪੈਂਦੀਆਂ।
ਗਿੰਦੇ ਨੇ ਕੱਪੜੇ ਲੈ ਲਏ ਆ, ਹੁਣ ਕਰਦਾ ਵਾ ਬਿੱਲ। ਚਲੋ ਤੁਹਾਨੂੰ ਮਿਲਦੇ ਆ ਹੁਣ ਬਾਹਰ ਜਾ ਕੇ। ਉਹ
ਲਓ ਜੀ, ਹੁਣ ਆ ਗਏ ਆ ਰੈੱਡ ਟੇਪ, ਲੈਣੇ ਆ ਬੂਟ ਮੁੰਡਿਆਂ ਨੇ ਤੇ ਚਲੋ ਜੀ। ਹੁਣ ਕਿਹੜੇ ਲੈਣੇ ਆ ਭਾਜੀ? ਕਿਹੜੀ ਚੀਜ਼ ਤੇ ਦਿਲ ਆਉਂਦਾ ਦੱਸੋ।
ਬਸ ਥੋੜੇ ਟਾਈਮ ਬਾਅਦ ਹੀ ਆਏ। ਹੋਰ ਕੀ।
ਲਓ ਜੀ, ਹਰਸ਼ ਨੂੰ ਟੱਕਰ ਗਏ ਮੁੰਡੇ।
ਬਸ ਹਫਤਾ ਦਾ ਆਇਆ ਮੇਰਾ।
ਆਹ ਦੇਖਾ ਭਾਜੀ, ਇਹਦੇ ਨਾਲ ਵੀ ਨਹੀਂ ਭਾਜੀ।
ਅੱਛਾ, ਇਹ ਲੱਭਣੇ ਹੋਰ ਬੂਟ ਲੱਗਦਾ ਆ ਜਾਣੇ ਪਸੰਦ।
ਹਾਂ, ਕਲਰ ਸੋਹਣਾ ਵਾ ਯਾਰ ਉਦਾਂ। ਸਾਈਜ਼ ਥੱਲੇ ਹੋਣਾ ਭਾਜੀ।
44 ਆ।
ਗਾਂਹ ਦੇਖ ਲਓ, ਗਾਂਹ ਬਹੁਤ ਪਏ ਆ।
ਇੱਧਰ ਆਇਓ ਭਾਜੀ।
ਲਓ ਜੀ, ਨੰਬਰ 44 ਆ ਕਹਿੰਦੇ ਭਾਈ ਦਾ।
ਬਾਅਦ ਦੇਖ ਲਵਾਂਗੇ ਆਪਾਂ। ਆ ਗਏ ਹਾਂਜੀ jagroop ਭਾਈ।
ਲਓ ਜੀ, ਬੂਟ ਆ ਗਿਆ ਪਸੰਦ, ਨੰਬਰ ਲੱਭਦੇ ਆ ਹੁਣ। ਨੰਬਰ ਕਹਿੰਦੇ ਔਖਾ ਵਾ, ਸਟਾਕ ਤਾਂ ਬਹੁਤ ਪਿਆ ਉਦਾਂ। ਕਰੂੰਗਾ ਚੈੱਕ। ਲੱਭ ਗਿਆ ਨੰਬਰ।
ਭਾਈ ਆ ਕਿੰਨਾ ਨੰਬਰ ਹੈ?
ਆਹ ਵੇ, ਨਹੀਂ ਹਟਦੇ। ਬਸ ਕਰ ਤੂੰ, ਇਹ ਸੀੜੀਆਂ ਬਣਾਈ ਜਾਂਦਾ ਬੂਹੇ ਦੀਆਂ।
ਤੂੰ ਵੀ ਬੱਸ ਕਰ, ਅੰਦਰੋਂ ਬੰਦ ਕਰ।
ਆ ਵੜ ਗਏ ਆ ਭੀੜੇ ਬਾਜ਼ਾਰ 'ਚ।
ਉਧਰ ਨੂੰ ਮਗਰ ਨੂੰ ਚੱਲ ਪਏ।
ਆ ਗਿੰਦੇ ਨੇ ਲੈਣੀਆਂ ਸੀ ਚੂੜੀਆਂ, ਗਿੰਦੇ ਲੈ ਚੂੜੀਆਂ ਆ।
ਬਾਬਾ ਹੁਣ ਤੁਸੀਂ ਮੰਨ ਲਓ ਪੂਰੀਆਂ ਗਾਲਾਂ ਪਾਉਣੀਆਂ।
ਗਿੰਦੇ ਨੇ ਲੈਣੀਆਂ ਸੀ ਚੂੜੀਆਂ, ਆ ਗਏ ਆ ਬਾਜ਼ਾਰ। ਚੱਲ ਗਿੰਦਿਆ ਕਰ, ਪਸੰਦ ਆ ਰਹੀਆਂ।
ਇਹ ਨਹੀਂ ਦੁਕਾਨ ਜਿੱਥੋਂ ਮੈਂ ਲੈਣਾ, ਗਾਂਹ ਚੱਲੋ।
ਇਹਨੇ ਚੂੜੀਆਂ ਲੈਣੀਆਂ।
ਆ ਜੀ ਮਹਿਤਪੁਰ ਦਾ ਭੀੜਾ ਬਾਜ਼ਾਰ। ਹਾਂ।
ਕਹਿੰਦਾ ਚੂੜੀਆਂ ਲੈ ਕੇ ਆਪਣੇ ਮਾਹੀ ਦੀ ਹਿੱਕ ਤੇ ਬੰਨਣੀਆਂ।
ਓਏ
ਹਾਂ।
ਹਾਂਜੀ।
ਚੂੜੀਆਂ ਲੈਣੀਆਂ ਕਹਿੰਦੇ ਨੇ। ਆਹ ਦੇਖ ਲਾ।
ਗਿੰਦੇ ਆਹ ਦੇਖ, ਆਹ ਘਰ ਪਸੰਦ।
ਓਏ ਨਹੀਂ ਨਹੀਂ ਬੱਬਾ, ਚੱਲੋ ਤੁਸੀਂ ਸੀਰੀਅਸ ਲੈ ਜਾਂਦੇ ਗੱਲ ਨੂੰ, ਫੇਰ ਚੱਲੋ। ਯਾਰ ਦਿਖਾ ਮਾੜਾ ਜਿਹਾ।
ਗਿੰਦੇ ਕੋਈ ਫੁਲਕਾਰੀ ਫੁਲਕੂਰੀ ਲੈਣੀ ਹੋਵੇ ਦੇਖ ਲੈ ਮੇਰਾ ਭਰਾ, ਉਹ ਵੀ ਨਾਲੇ।
ਭਾਂਡੇ ਲੈਣੇ ਹੁਣ ਹੱਥ ਜੁੜੇ ਆ। ਨਹੀਂ ਨਹੀਂ।
ਚੱਲ ਚੱਲਣਾ, ਕੀ ਗੱਲ, ਮਾਹੌਲ ਸਹੀ ਨਹੀਂ ਬਣਿਆ?
ਨਹੀਂ ਯਾਰ, ਗੱਲ ਦੁਕਾਨ ਪਸੰਦ ਨਹੀਂ ਆਈ ਭਾਜੀ।
ਦੁਕਾਨ ਨਹੀਂ ਲੱਭੀ।
ਗਿੰਦੇ ਨੂੰ ਚੂੜੀਆਂ ਨਹੀਂ ਪਸੰਦ ਆਉਂਦੀਆਂ। ਕਹਿੰਦੇ ਦੇਖ ਲੈ ਆਫਰ ਆ, ਚੂੜੀਆਂ ਨਾਲ ਫੁਲਕਾਰੀ ਫ੍ਰੀ।
ਚੂੜੀਆਂ ਨਾਲ ਫੁਲਕਾਰੀ ਫਰੀ ਮਾਮਾ, ਫੁਲਕਾਰੀ ਨਾਲ ਚੂੜੀਆਂ ਫਰੀ ਗਿਆ।
ਨਹੀਂ, ਇਹਨੂੰ ਚੂੜੀਆਂ ਨਾਲ ਫੁਲਕਾਰੀ ਫ੍ਰੀ ਦਵਾਉਣੀ ਆ ਵਾ।
ਇਹ ਭਰਾਵਾ ਗਿੰਦਾ ਨਹੀਂ ਨਸ਼ਾ ਕਰਦਾ ਭਰਾਵਾ ਬਸ। ਇਹ ਨਹੀਂ ਬਲਹਮ ਨਾਲ ਬੰਦ।
ਉਹ ਗਿੰਦੇ ਆ ਮਹਿੰਦੀ ਲਵਾ।
ਉਹ ਨਹੀਂ ਯਾਰ ਨਹੀਂ ਨਹੀਂ ਹੋਰ ਹੋਰ ਭਾਜੀ।
ਗਿੰਦਾ ਵੀਟਰ ਕਾ ਕਹਿੰਦਾ ਮਹਿੰਦੀ ਲਵਾਉਣੀ। ਹੋਰ ਭਾਜੀ ਕੀ ਹਾਲ ਆ?
ਗਾਊਨ ਲੈਣਾ ਸੀ ਭਾਜੀ,
ਠੀਕ ਹੈ।
ਬਸ ਠੀਕ ਹੈ।
ਕਹਿੰਦਾ ਗਾਊਨ ਪਾਉਣਾ ਮੈਂ ਆਪਣੇ ਵਿਆਹ ਤੇ।
ਗਿੰਦੇ ਕਿੰਨਾ ਟਾਈਮ ਰਹਿ ਗਿਆ ਵਿਆਹ ਨੂੰ?
ਯਾਰ ਹਲੇ ਤਾਂ ਭਾਜੀ ਦੇਖੋ ਕਦੋਂ ਬਾਬਾ ਮਿਹਰ ਕਰਦਾ।
ਇਹਨੂੰ ਕੋਈ ਮੁੰਡਾ ਹੀ ਨਹੀਂ ਲੱਭਦਾ ਵਿਆਹ ਲੈ।
ਚੂੜੀਆਂ ਲੈਣ ਆ ਗਿਆ, ਮੁੰਡਾ ਲੱਭਿਆ ਨਹੀਂ ਅਜੇ। ਵਾਹ ਗਿੰਦਿਆ,
ਬਾਬਾ ਸਮਾਨ ਆਪਦਾ ਪਹਿਲੇ ਹੀ ਪੂਰਾ ਲੈ ਕੇ ਰੱਖਾਂ।
ਤਿਆਰੀ ਗਿੰਦੇ ਦੀ ਪੂਰੀ ਆ। ਮੁੰਡਾ ਲੱਭੇ ਨਾ ਲੱਭੇ, ਚੂੜੀਆਂ ਪਹਿਲਾਂ ਹੀ ਲੈ ਕੇ ਰੱਖ ਲੈਣੀਆਂ ਕਹਿੰਦਾ। ਕਹਿੰਦੇ ਫੁਲਕਾਰੀ।
ਐ ਨੂੰ ਹੋ ਜਾ ਭਾਜੀ ਨੇ ਵੀ ਤੈਨੂੰ ਮਰਗਾੜ ਤੇ ਬਿਠਾ ਕੇ ਨਾਲ ਹੀ ਲੈ ਜਾਣਾ।
ਭਾਜੀ ਨੇ ਵੀ ਤੇ ਨਾਲ ਲੈ ਜਾਣਾ।
ਦੁਕਾਨਾਂ ਕਿੰਨੀਆਂ ਗਾਲੀਆਂ, ਗਿੰਦੇ ਨੂੰ ਚੂੜੀਆਂ ਨਹੀਂ ਪਸੰਦ ਆਈਆਂ। ਕਹਿੰਦਾ ਕੀ ਗੱਲ ਆ, ਰੰਗ ਤਾਂ ਲਾਲ ਹੀ ਆ ਕਿ ਗੁਲਾਬੀ ਲੈਣਾ ਚੂੜੀਆਂ ਦਾ?
ਤੁਸੀਂ ਨਹੀਂ ਕੋਈ ਸਲਾਹ ਦਿੰਦੇ ਹੈਗੇ ਭਾਜੀ।
ਏਦਾਂ ਦੀ ਸਲਾਹ ਸਾਡੇ ਕੋਲ ਨਾ ਹੀ ਮੰਗਿਆ ਕਰ ਭਰਾ।
ਲੋ ਵੀ ਨਕੋਦਰੋਂ ਸਿੱਧੇ ਇੱਥੇ ਪਿੰਡ ਆ ਗਏ, ਅੱਗ ਸੇਕਣ ਲੱਗ ਪਏ।
ਲਿਆਉਂਦੇ ਤੁਸੀਂ ਭੈਣ ਚੋ, ਵਾਧੇ ਲੈ ਗਏ ਹੁਣ।
ਇੱਥੇ ਆ ਕੇ ਮਨੀਸ਼ ਅੱਗ ਦੀ ਸੇਵਾ ਨਿਭਾ ਰਿਹਾ।
ਕਹਿੰਦਾ
ਉਹ ਤੂੰ ਗਾਣਾ ਸੁਣਾਉਂਦਾ ਸੀ ਓਏ ਮੋਨੂ, ਸੁਣਾ ਗਾਣਾ।
ਆਂਟੀ ਸਿਰ ਚੱਲ
ਰਾਜੂ ਹੋ ਗਿਆ।
ਲੈ, ਗਿਟਾਰ ਨਾ ਮਾਰਦੀ ਕਿਸੇ ਦੀ ਅੱਖ 'ਚ।
ਚੱਲ ਸੁਣਾ ਦੇ ਹੁਣ, ਚੱਲ ਆ ਵਲੌਗ ਦਾ।
ਚੱਲ।
ਲਾਈਵ ਆ ਉਦਾਂ।
ਨਹੀਂ ਨਹੀਂ, ਬਲੌਗ ਆ YouTube ਤੇ, ਪਤਾ ਨਹੀਂ ਉਹ।
ਵੀਡੀਓ ਬਣ YouTube ਤੇ ਤੇਰੀ। ਚੱਲ
ਹੋਏ ਰਾਜੂ ਪਿਆਰ ਨਾ ਕਰਿਓ ਕਰਿਓ, ਦਿਲ ਟੂਟ ਜਾਤਾ ਹੈ। ਚਾਹਤ ਕੀ ਬਾਤ ਨਾ ਕਰਿਓ ਕਰਿਓ, ਦਿਲ ਟੂਟ ਜਾਤਾ ਹੈ। ਓ ਸਿਆਲੇ ਆ ਗਏ, ਸਿਆਲੇ ਆ ਗਏ, ਸਿਆਲ ਸਿਆਲ ਸਿਆਲੇ ਆ ਗਏ, ਉਹ ਅੱਗ ਸੇਕੋ ਜੀ। ਹੋਏ ਰਾਜੂ ਪਿਆਰ ਨਾ ਕਰਿਓ ਕਰਿਓ, ਦਿਲ ਟੂਟ ਜਾਤਾ ਹੈ। ਆਪਣਾ ਨਵਾਂ ਸਾਊਂਡ
ਸਾਊਂਡ ਸੌਂਗ ਸਾਲਿਆ।
ਸਾਊਂਡ ਨਵਾਂ
DJ Lali Punjabi and Bath Kalan, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ, ਥਾਣਾ ਮਹਿਤਪੁਰ, 98140 ਅੱਧਾ ਨੰਬਰ ਆਪਣਾ ਆਪਣਾ ਲਾਲੀ।
ਹਾਂ ਹਾਂ,
ਇੰਸਟਾਗ੍ਰਾਮ ਆਈਡੀ ਦੱਸ ਦੇ।
ਇੰਸਟਾਗ੍ਰਾਮ ਆਈਡੀ ਬੋਲਦੇ ਆਪਣੀ।
ਮੋਨੂ ਲਾਲੀ 12 ਫੋਲੋ ਕਰੋ ਜੀ।
ਆਂਟੀ ਬਾਲ ਨਹੀਂ ਕੱਟਣੇ।
ਇਹ ਤਾਂ ਹੁਣ ਕੱਟ ਹੀ ਆਏਗੀ ਸਾਲ, ਕਿਸੇ ਆਗੇ ਝੁਕੇਗੀ ਨਹੀਂ। ਪੁਸ਼ਪਾ।
ਟੋਪੀ ਫਸ ਗਈ ਉਹਦੇ ਸਾਲੇ, ਉਧਰ ਅੱਗ ਮੈਨੂੰ ਪੈ ਗਈ।
ਦਿਖਾ ਦੇ ਬਾਲ, ਦਿਖਾ ਦੇ ਬਾਲ, ਬਾਲ ਦਿਖਾ ਦੇ।
पुष्पा राज साला झुकेगा नहीं।
ਬਿਠਾਓ, ਬਿਠਾਓ ਇਹਨੂੰ ਫੜ ਕੇ ਮੈਂ।
ਉੱਥੇ ਖੜ ਕੇ ਕਰ ਮਨੀਸ਼ ਕੋਲ।
ਫੜੋ, ਫੜੋ ਮਾੜਾ ਜਿਹਾ।
ਉਹਨੂੰ ਲਾਲੀ ਵਾਲਾ ਇੰਸਟਾਗ੍ਰਾਮ।
ਚੱਲ ਪੁਸ਼ਪਾ ਕਰ ਕਰੀ।
ये धौन काट सकती है, साला इसके आगे झुक नहीं सकती। पुष्पा राज, पुष्पा ਰਾਜ, ਪੁਸ਼ਪਾ, ਪੁਸ਼ਪਾ, ਪੁਸ਼ਪਾ।
ਬਸ ਸੈੱਟ ਹੁਣ। ਪੁਸ਼ਪਾ ਟੋਪੀ ਨਹੀਂ ਸੀ ਲੈਂਦਾ ਪਰ।
ਕੱਲ੍ਹ ਦੀ ਗੱਲ ਹੈ ਜੀ, ਮੈਂ ਅੱਗ ਸੇਕਦਾ ਸੀ, ਇਹ ਮੇਰੇ ਨਾਲ ਲੜ ਪਿਆ, ਮੈਂ ਅੱਗ ਤੇ ਲੱਤ ਮਾਰੀ, ਭੱਜ ਗਿਆ।
ਅੱਛਾ।
ਇਹ ਇਦਾਂ ਦੇ ਬੰਦੇ ਆ, ਮੀਟਰ ਬੰਦ, ਮੀਟਰ
ਪਾਪੀ ਦੀ ਲੰਬ ਪਈ।
ਮੀਟਰ ਬੰਦ ਕਰਕੇ ਘਰੇ ਮੈਂ ਵਾਲਾ ਕਹਿ ਕੇ ਸਾਰੇ ਨਕੋਦਰ ਚਲੇ ਜਾਂਦੇ ਆ।
ਚੱਲ ਕੋਈ
ਆ ਲੈ, ਆ ਬੰਦਾ ਸਹੀ ਆ।
ਨਹੀਂ, ਇਹਦਾ ਕਮਾਊ ਮੋਤੇ।
ਇਹ ਬੰਦਾ
ਕਿਸੀ ਕਿਸੀ ਗੱਲ ਆ?
ਚੱਲ।
ਕੋੜੀ ਆ। ਇੱਕ ਦਿਨ ਜੀ ਸਕੂਲ ਦੀ ਟਾਈਮ ਦੀ ਗੱਲ ਆ, ਜਦੋਂ ਮੈਨੂੰ ਨਹੀਂ ਪਤਾ ਸੀ ਇਦਾਂ ਲੜਾਈਆਂ ਲੜੂਈਆਂ ਵਾਲੇ, ਤੇ ਜਿੱਦਾਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ, ਤੂੰ ਆ ਜਾ ਯਾਰ, ਤੂੰ ਆ ਜਾ ਯਾਰ, ਬਸ ਉਦੋਂ ਤੋਂ ਲੈ ਕੇ।
ਅੱਧਾ ਰਾਤ, ਰਾਤ ਨੂੰ ਤੇ ਇੱਥੇ ਧੂੰਆਂ ਜਿਹਾ ਪੈਂਦਾ, ਫੇਰ ਬੁਲਾਰ ਜਿਹਾ ਹੁੰਦਾ ਤਾ।
ਐ ਨੂੰ ਹੋ ਜਾ, ਇੱਥੇ ਆ ਜਾ।
ਮਤਲਬ ਫੇਰ ਗਾਣਾ ਵੀ ਲਾਉਣਾ ਆ ਏਦਾਂ। ਹਾਂ। ਸਾਈਡ ਜਿਹਾ ਕੋਈ।
ਬਦਮਾਸ਼ੀ ਸੁਭਾਅ, ਗੱਲਾਂ ਤੇਰੀਆਂ ਬਦਮਾਸ਼ੀ ਵਾਲੀਆਂ, ਗਾਣਾ ਤੂੰ ਸਾਈਡ ਭਾਲਦਾ। ਇਹ ਕੀ ਰੀਮਿਕਸ ਜਿਹਾ ਕਰੀ ਜਾਂਦਾ, ਗੱਲਾਂ ਬਦਮਾਸ਼ੀ ਵਾਲੀਆਂ।
ਖੜਕੋ ਲਾ ਦੀ ਜਦ ਮੈਂ ਕਹਿਣਾ ਨਾ।
ਦੱਸ ਤੂੰ ਬਦਮਾਸ਼ ਕਦੋਂ ਕਿੱਦਾਂ
ਸਕੂਲ ਟਾਈਮ ਤੇ ਫੇਰ ਮਗਰ ਸਕੂਲ ਦਾ ਕੋਈ ਏਦਾਂ ਖੜਕੋ ਗਾਣਾ ਲਾ ਦੀ।
ਵੱਡੇ ਭਰਾ ਨਹੀਂ, ਇਹਨੂੰ ਇੱਕ ਦੇ ਤੇ ਉਹਨੂੰ ਦੋ ਦੇ ਤੇ ਬਿਸਕੁਟ। ਇਹ ਬਦਮਾਸ਼ ਤਾਂ ਮੈਂ ਉਦੋਂ ਹੀ ਬਣ ਗਿਆ ਸੀ ਬਦਮਾਸ਼।
ਬਿਸਕੁਟਾਂ ਦਾ ਬਦਮਾਸ਼ ਬਣ ਗਿਆ।
ਬਣ ਗਿਆ। ਇਹਦੇ ਵੱਡੇ ਭਰਾ ਨੂੰ ਦੋ ਬਿਸਕੁਟ ਦੇ ਦਿੱਤੇ। ਹਾਂ। ਇਹਨੂੰ ਇੱਕ। ਉਦੋਂ ਦਾ ਬਦਮਾਸ਼ੀ ਪਿਆ ਰੱਖ ਲਿਆ ਬਸ।
ਅਸੀਂ ਸਕੂਲੇ ਗਏ, ਸਕੂਲ ਟਾਈਮ ਦੀ ਗੱਲ ਆ, ਨਹੀਂ ਪਤਾ ਉਦੋਂ ਆਪਾਂ ਏਦਾਂ ਦਾ।
ਕਦੋਂ ਪਤਾ ਕਿੱਦਾਂ ਦਾ।
ਤੇ ਕਾਲਜ ਮੈਂ ਹੌਲੀ ਹੌਲੀ ਕਰਦੇ ਕਰਦੇ ਕਾਲਜ ਪਹੁੰਚ ਗਏ। ਉੱਥੇ ਲੜਾਈ ਹੋਈ, ਉੱਥੇ ਮੁੰਡੇ
ਰੈਲੀਆਂ 'ਚ ਲੱਗਾ ਨਾ, ਰੈਲੀਆਂ ਚੱਲਣ ਜਾਣਾ,
ਤੇ ਮਾੜਾ ਮੋਟਾ ਰੈਲੀਆਂ 'ਚ ਜਾਣ ਲੱਗ ਪਏ ਜੀ।
ਨਸ਼ੇ ਪਤੇ ਲੱਗ ਪਏ।
ਤੇ ਮਾੜਾ ਮੋਟਾ ਏਦਾਂ ਫਨ ਸ਼ਾਨੀ ਕਰਦੇ ਕਰਦੇ ਉੱਥੇ ਮੁੰਡੇ ਨੇ ਜੀ ਮੁੰਡੇ ਦੇ ਲੱਫੜ ਮਾਰਤਾ ਜੀ, ਨਾਲ ਖੜੇ ਹੋ ਗਏ।
ਬਾਅਦ ਚ ਪੈਂਦੇ ਪਤਾ
ਬਸ ਇਹ ਉੱਥੋਂ ਕਰਦੇ ਕਰਾਉਂਦੇ ਜੀ, ਫੇਰ ਇੱਥੇ ਕਈ ਪਹੁੰਚ ਗਏ। 2 ਸਾਲ ਤਾਂ ਜੇਲ੍ਹ 'ਚ ਵੀ ਨਹੀਂ ਜਾਇਆ।
ਘੋੜੇ ਦਾ ਮਿਲਿਆ ਘੋੜੇ ਨੂੰ।
ਓਏ, 2 ਸਾਲ ਜੇਲ੍ਹ 'ਚ ਆਇਆ?
ਘੋੜੇ ਦਾ ਮਿਲਿਆ ਘੋੜੇ ਨੂੰ।
ਜੇਲ੍ਹ ਕਾਹਤੋਂ ਗਿਆ?
ਸੱਚੀ ਜਾਇਆ?
ਚੈਨੀ ਚੂਨੀ ਲਾਈ। ਗੁਆਂਢੀ ਮੁੰਡਾ ਪਾਰ ਉਹਨੂੰ ਕੁੱਟ ਦਿੱਤਾ। ਰਾਹ ਜਾਂਦੇ ਬੜੀ ਚੈਨੀ ਲਾ ਲਈ।
ਨਹੀਂ ਤੇ ਘੋੜੇ ਕਿੱਦਾਂ ਮਿਲਿਆ?
ਆਹੋ, ਆਹ ਘੋੜੇ ਬਦਮਾਸ਼ ਨੂੰ ਦੱਸ ਕਿੱਦਾਂ।
ਜਿਗਰੀ ਯਾਰ।
ਪਰ ਲੜੇ ਆਪਾਂ ਦੋ ਇਕੱਠੇ ਹੀ ਆ, ਰਹੇ ਵੀ ਆਪਾਂ ਇਕੱਠੇ ਹੀ ਆ।
ਇਹਨਾਂ ਇਕੱਠੇ ਲੜਾਈਆਂ ਲੜੀਆਂ ਦੋਨਾਂ ਨੇ ਇਹਨਾਂ ਨੇ।
ਮੇਰਾ ਉੱਲੂ ਹੈ ਇਹ ਬਾਬਾ।
ਚੱਲ।
ਜੋ ਜੋ ਗੱਲਾਂ ਕਹੀਆਂ ਸੀ, ਕੱਲ੍ਹ ਨੂੰ ਅਸੀਂ 8 ਵਜੇ ਪੂਰੇ ਟਾਈਮ ਤੇ ਤੁਹਾਨੂੰ ਫੇਰ ਮਿਲਾਂਗੇ। ਸਾਰੇ ਮੇਰੇ ਵੀਰ ਭਾਈ ਪਿਆਰ ਕਰਨ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਅਗਲੇ ਵਲੌਗ ਦੀ ਵੇਟ ਕਰੋ।
ਅਗਲੇ ਬਲੌਗ 'ਚ ਮਿਲਾਂਗੇ ਪੂਰੇ 8 ਵਜੇ।
ਧੰਨਵਾਦ।
ਧੰਨਵਾਦ।
ਚਲੋ, happy ending.
Happy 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 ਇੰਗ ਮਿੰਗ। ਪਿੰਡ ਬਾੜ ਕਲਾਂ, ਤਹਿਸੀਲ ਨਕੋਦਰ।